ਲਓ ਜੀ, ਹੁਣ ਪੰਜਾਬ ਪੁਲਿਸ ਦੇ ਅਫਸਰ ਸਾਹਿਬ ਕੀ ਬੋਲਣਗੇ? ਆਹ ਪੁਲਿਸ ਤਾਂ ਸੱਚੀ ਟਰਾਲੀ ਚੋਰ ਸਾਬਤ ਹੋ ਗਈ, ਸਬੂਤ ਸਾਹਮਣੇ ਆ ਗਏ, ਕਿਸਾਨ ਸੱਚੇ ਨਿਕਲੇ ਤੇ DIG Mandeep Sidhu ਸਾਹਿਬ, ਜਿਨ੍ਹਾਂ ਨੇ ਦਾਅਵਾ ਕੀਤਾ ਸੀ ਕਿ ਪੁਲਿਸ ਨੇ ਕੋਈ ਚੋਰੀ ਨਹੀਂ ਕੀਤੀ, ਕੋਈ ਟਰਾਲੀ, ਕੋਈ ਸਮਾਨ ਚੋਰੀ ਕਿਸਾਨਾਂ ਦਾ ਨਹੀਂ ਹੋਇਆ, ਉਹਨਾਂ ਦਾ ਬਿਆਨ ਤੇ ਦਾਅਵਾ ਝੂਠਾ ਸਾਬਤ ਹੋਇਆ ਤੇ ਪੁਲਿਸ ਅਫਸਰ ਨੂੰ ਝੂਠਾ ਸਾਬਤ ਪੁਲਿਸ ਵਾਲੇ ਨੇ ਕੀਤਾ। ਆ ਦੇਖੋ, ਆ ਜਿਹੜੀ ਟਰਾਲੀ ਤੁਸੀਂ ਦੇਖ ਰਹੇ ਹੋ ਨਾ, ਇਹ ਟਰਾਲੀ ਚੋਰੀ ਹੋ ਗਈ ਸੀ, ਲੱਭ ਨਹੀਂ ਰਹੀ ਸੀ ਤੇ ਪੁਲਿਸ ਵਾਲੇ ਕੋਲੋਂ ਟਰਾਲੀ ਮਿਲੀ ਹੈ ਤੇ ਫਿਰ ਪੁਲਿਸ ਵਾਲੇ ਤੇ ਪੁਲਿਸ ਨੂੰ ਪਰਚਾ ਦਰਜ ਕਰਨਾ ਪਿਆ, FIR ਦਰਜ ਕਰਨੀ ਪਈ ਆ। ਹੁਣ ਮੈਂ ਪੂਰੀ ਗੱਲ ਤੁਹਾਨੂੰ ਇਸ ਮਸਲੇ ਤੇ ਦੱਸਣੀ ਆ। ਪਹਿਲਾਂ ਹੁਣ ਤੁਸੀਂ ਕਮੈਂਟ ਲਿਖ ਦਿਓ, ਹੁਣ ਇੱਥੇ ਪੁਲਿਸ ਕੀ ਬੋਲੇਗੀ? ਤੇ ਜਿੰਨੇ ਕਿਸਾਨ ਚੀਕੀ ਜਾਂਦੇ ਨੇ ਵੀ ਸਾਡੀਆਂ ਟਰਾਲੀਆਂ ਚੋਰੀ ਹੋ ਗਈਆਂ, ਸਾਡੇ ਏਸੀ ਚੋਰੀ, ਫਰਿੱਜਾਂ ਚੋਰੀ, ਸਿਲੰਡਰ ਚੋਰੀ, ਮੰਜੇ ਚੋਰੀ, ਬਿਸਤਰੇ ਚੋਰੀ, ਜੇ ਟਰਾਲੀ ਤੇ ਟਰੈਕਟਰ ਚੋਰੀ ਹੋ ਸਕਦਾ ਹੈ ਤੇ ਪੁਲਿਸ ਵਾਲਾ ਉਹ ਲੈ ਕੇ ਜਾ ਸਕਦਾ ਹੈ, ਤਾਂ ਫਿਰ ਬਾਕੀ ਛੋਟੀਆਂ ਚੀਜ਼ਾਂ ਕਿਉਂ ਨਹੀਂ? ਕਿਸਾਨ ਕਹਿੰਦੇ ਨੇ ਕਰੋੜਾਂ ਰੁਪਈਏ ਦਾ ਸਾਡਾ ਸਮਾਨ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਚੋਰੀ ਹੋਇਆ। ਤੇ ਆ ਤੁਸੀਂ ਦੋ ਬਿਆਨ ਤੁਹਾਨੂੰ ਮੈਂ ਸੁਣਾਉਣੇ ਆ, ਉਸ ਤੋਂ ਬਾਅਦ ਆਪਾਂ ਕੀਮਤੀ ਗੱਲ ਕਰਨੀ ਹੈ। ਪਹਿਲਾਂ ਸੁਣੋ, ਪਰਚਾ ਦਰਜ ਹੋਇਆ ਔਰ ਸੀਨੀਅਰ ਪੁਲਿਸ ਅਫਸਰ ਇਹ ਗੱਲ ਖੁਦ ਦੱਸ ਰਿਹਾ ਵੀ ਪਰਚਾ ਅਸੀਂ ਦਰਜ ਕਰ ਲਿਆ ਹੈ ਪੁਲਿਸ ਵਾਲੇ ਤੇ ਜਿਨੇ ਚੋਰੀ ਕੀਤੀ ਸੀ ਟਰੈਕਟਰ ਟਰਾਲੀ। ਮੈਂ ਤੁਹਾਨੂੰ ਅੱਗੇ ਦੱਸਾਂਗਾ ਉਹਨੇ ਚੋਰੀ ਕੀਤੀ ਕਿਹੜੇ ਤਰੀਕੇ ਨਾਲ ਸੀ ਤੇ ਫਿਰ ਲੱਭੀ ਕਿਵੇਂ ਆ। ਪਹਿਲਾਂ ਸੁਣੋ ਪੁਲਿਸ ਅਫਸਰ ਕੀ ਬੋਲਦਾ।
ਯਾਰਡ ਬਣਿਆ ਸੀਗਾ ਡੈਜ਼ਿਗਨੇਟਿਡ ਸਾਰਾ ਟਰੈਕਟਰ, ਟਰਾਲੀ, ਸਾਜੋ ਸਮਾਨ ਤੇ ਹੋਰ ਚੀਜ਼ਾਂ ਲਈ, ਜੋ ਖਨੌਰੀ ਬਾਰਡਰ ਦੇ ਮੋਰਚੇ ਵਿੱਚੋਂ ਸਮਾਨ ਸੀਗਾ, ਉਸ ਪਾਸਿਓਂ ਸਾਨੂੰ ਇੱਕ ਖਬਰ ਆਈ ਕਿ ਇੱਕ ਟਰਾਲੀ ਜੋ ਹੈ ਉੱਥੋਂ ਮਿਸਿੰਗ ਹੈ। ਅਸੀਂ ਡਿਟੇਲ ਦੇ ਵਿੱਚ ਸਾਡੇ ਜਿਹੜੇ ਲੋਕਲ ਪੁਲਿਸ, ਪਾਤੜਾਂ ਹਲਕੇ ਦੀ ਪੁਲਿਸ ਸੀ, ਉਹ ਇਹ ਸਾਰੇ ਉੱਥੇ ਗਾਰਡ ਵੀ ਲਗਾਏ ਹੋਏ ਸੀ। ਉਹਨਾਂ ਨੇ ਉੱਥੇ 24 ਘੰਟੇ ਦਾ ਹੈਲਪ ਡੈਸਕ ਲਾਇਆ ਹੋਇਆ ਸੀ, ਜਿਸ ਦੇ ਵਿੱਚ ਆਧਾਰ ਕਾਰਡ, ਗਵਾਹਾਂ ਦੇ ਸਾਈਨ, ਸਾਰੇ ਸਾਜੋ ਸਮਾਨ ਦੀ ਲਿਸਟ ਤੇ ਸਭ ਕੁਝ ਰਿਕਾਰਡ ਕੀਤਾ ਜਾਂਦਾ ਸੀ। ਉੱਥੋਂ ਪਤਾ ਚੱਲਿਆ ਕਿ ਇਹ 20 ਤਰੀਕ ਦੀ ਟਰਾਲੀ ਮਿਸ ਸੀ ਜੋ ਕੋਈ ਲੈ ਕੇ ਗਿਆ, ਤੇ ਜਦੋਂ ਉਹ ਟਰੇਸ ਹੋਇਆ ਤਾਂ ਪਤਾ ਚੱਲਿਆ ਕਿ ਇੱਕ ਮੁਲਾਜ਼ਮ ਜੋ ਪਟਿਆਲਾ ਵਿੱਚ ਹੀ ਪੋਸਟਡ ਸੀ, ਉਹ ਇਹ ਲੈ ਕੇ ਗਿਆ ਸੀ। 24 ਤਰੀਕ ਨੂੰ ਇਹ ਟਰਾਲੀ ਵਾਪਸ ਉਸ ਯਾਰਡ ਵਿੱਚ ਬਰਾਮਦ ਵੀ ਕਰ ਲਿੱਤੀ ਗਈ ਸੀ, ਵਾਪਸ ਉਹ ਲੈ ਆਏ ਸੀ। ਜਦੋਂ ਸਾਨੂੰ ਇਹ ਕੰਪਲੇਂਟ ਮਿਲੀ ਸੀ, ਉਸ ਦੇ ਤਹਿਤ ਫਿਰ ਪਾਤੜਾਂ ਪੁਲਿਸ ਨੇ ਇੱਕ 49 ਨੰਬਰ FIR ਉਸ ਸੰਬੰਧਿਤ ਮੁਲਾਜ਼ਮ ਦੇ ਖਿਲਾਫ ਕੀਤੀ ਹੈ ਤੇ ਹਲੇ ਅੱਗੇ ਤਫਤੀਸ਼ ਜਾਰੀ ਹੈ।
ਜਿਹੜਾ ਪੁਲਿਸ ਮੁਲਾਜ਼ਮ ਹੈ ਜੀ, ਉਸ ਤੋਂ ਕੋਈ ਹੋਰ ਆਧਾਰ ਕਾਰਡ ਵੀ ਮਿਲੇ ਨੇ ਜੀ?
ਜਿਹੜਾ ਇਹ ਆਧਾਰ ਕਾਰਡ ਹੈਗਾ, ਪਤਾ ਚੱਲਿਆ ਹੈਗਾ ਕਿ ਉਹ ਕਿਸੇ ਹੋਰ ਦਾ ਸੀ ਜਿਹੜਾ ਉਹਨੇ ਕੀਤਾ, ਲੇਕਿਨ ਸਾਨੂੰ ਇਸ ਦੇ ਬਾਰੇ ਮੁਕੰਮਲ ਟਰੇਸ ਅਸੀਂ ਇਸ ਨੂੰ ਇਸ ਲਈ ਕਰ ਪਾਏ ਕਿਉਂਕਿ ਸਿਰਫ ਅਸੀਂ ਆਧਾਰ ਕਾਰਡ, ਸਿਰਫ ਅਸੀਂ ਗਵਾਹਾਂ ਦੇ ਬਿਆਨ ਨਹੀਂ ਲੈਂਦੇ ਸੀ, ਅਸੀਂ ਇਸ ਮੌਕੇ ਤੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਵੀ ਕਰਦੇ ਸੀ। ਤਾਂ
ਹੁਣ ਜਿਹੜੇ ਪੁਲਿਸ ਵਾਲੇ ਦੇ ਉੱਪਰ ਟਰਾਲੀ ਚੋਰੀ ਦਾ ਪਰਚਾ ਦਰਜ ਹੋਇਆ, ਅਫਸਰ ਖੁਦ ਮੰਨ ਰਿਹਾ ਉਹਨੇ ਇਹ ਟਰਾਲੀ ਚੋਰੀ ਕੀਤੀ ਕਿਵੇਂ, ਤਰੀਕਾ ਕਿਹੜਾ ਵਰਤਿਆ ਤੇ ਕਿਵੇਂ ਪੁਲਿਸ ਦੇ ਪਹਿਰੇ ਹੇਠ ਸਭ ਕੁਝ ਉਹਨੇ ਕੀਤਾ, ਇਹਦੀ ਪੂਰੀ ਜਾਣਕਾਰੀ ਤੁਹਾਨੂੰ ਦੱਸਣੀ। ਤੇ ਫਿਰ ਬਰਾਮਦ ਕਿਵੇਂ ਹੋਈ ਹੈ ਟਰਾਲੀ, ਲੱਭੀ ਕਿਵੇਂ ਆ, ਉਹ ਬੜੀ ਰੌਚਕ ਗੱਲ ਹੈ। ਪਰ ਪਹਿਲਾਂ ਆਹ ਸੁਣ ਲਓ ਵੀ ਪਹਿਲਾਂ ਪੁਲਿਸ ਦਾ ਵੱਡਾ ਅਫਸਰ DIG Mandeep Sidhu ਸਾਹਿਬ ਇਹ ਦਾਅਵਾ ਕਰਦੇ ਸੀ ਵੀ ਕੁਝ ਚੋਰੀ ਨਹੀਂ ਹੋਇਆ, ਨਾ ਸਾਡੇ ਕੋਲ ਕੁਝ ਸੂਚਨਾ। ਆਹ ਵੀ ਸੁਣ ਹੀ ਲਓ।
ਵਾਲੀ ਗੱਲ ਇਹ ਹੈ ਵੀ ਸਾਡੇ ਕੋਲੇ ਖਨੌਰੀ, ਪਾਤੜਾਂ ਤੇ ਐਸਐਸਪੀ ਸੰਗਰੂਰ, ਜਿਨ੍ਹਾਂ ਦੇ ਇਹ ਸੀ ਜਿਹੜਾ ਆਪਰੇਸ਼ਨ ਸੀਗਾ, ਉਹਨਾਂ ਕੋਲੇ ਇੱਥੋਂ ਕੋਈ ਸਮਾਨ ਚੋਰੀ ਹੋਣ ਬਾਰੇ, ਸਮਾਨ ਮਿਸਪਲੇਸ ਹੋਣ ਬਾਰੇ ਇੱਕ ਵੀ ਸ਼ਿਕਾਇਤ ਨਹੀਂ।
ਹੁਣ ਤੁਸੀਂ ਸੁਣ ਲਿਆ, ਦੇਖੋ ਇਹ ਟਰਾਲੀ ਚੋਰੀ ਕਿਵੇਂ ਹੋਈ। ਕਿਸਾਨ ਚੀਕਦੇ ਨੇ ਪਰ ਪੁਲਿਸ ਮੰਨਦੀ ਨਹੀਂ। ਗੱਲ ਐਦਾਂ ਬਈ ਇਹ ਟਰਾਲੀ ਜਿਹੜੀ ਆ, ਇਹ ਬਰਨਾਲਾ ਦੇ ਪੱਖੋ ਕਲਾਂ ਪਿੰਡ ਦੀ ਟਰਾਲੀ ਦੱਸੀ ਜਾ ਰਹੀ ਆ ਔਰ ਹੁਣ ਪਰਚਾ ਦਰਜ ਹੋਇਆ ਸ਼ੁਤਰਾਣਾ ਥਾਣੇ 'ਚ। ਤੇ ਅਸਲ 'ਚ ਹੋਇਆ ਕੀ ਵੀ ਜਿੱਥੇ ਸਾਰੀਆਂ ਟਰੈਕਟਰ ਟਰਾਲੀਆਂ ਲਿਆ ਕੇ ਪੁਲਿਸ ਨੇ ਖੜੀਆਂ ਕੀਤੀਆਂ ਨਾ, ਉੱਥੇ ਪੁਲਿਸ ਟਰਾਲੀਆਂ ਟਰੈਕਟਰ ਦੇ ਰਹੀ ਸੀਗੀ ਆਧਾਰ ਕਾਰਡ ਵੇਖ ਕੇ ਤੇ ਨਾਲ ਗਵਾਹ ਮਤਲਬ ਲੈ ਕੇ। ਤਾਂ ਉੱਥੋਂ ਇਹ ਇੱਕ ਪੁਲਿਸ ਵਾਲਾ ਜਿਹਦੇ ਤੇ ਪਰਚਾ ਦਰਜ ਹੋਇਆ ਚੋਰੀ ਦਾ, ਇਹਨੇ ਕੀ ਕੀਤਾ, ਇਹ ਘੋੜਿਆਂ ਦਾ ਵੀ ਕੰਮ ਕਰਦਾ, ਤਾਂ ਜਿਹੜੇ ਹੋਰ ਘੋੜਿਆਂ ਵਾਲੇ ਇਹਦੇ ਨਾਲ ਅਟੈਚ ਨੇ, ਉਹਨਾਂ ਚੋਂ ਇੱਕ ਨੂੰ ਇਹਨੇ ਫੋਨ ਕੀਤਾ। ਉਹਨੂੰ ਕਹਿੰਦਾ ਵੀ ਦੇਖ, ਮੈਨੂੰ ਨਾ ਤੇਰਾ ਆਧਾਰ ਕਾਰਡ ਭੇਜ। ਹੁਣ ਘੋੜਿਆਂ ਕਰਕੇ ਉਹਦੇ ਨਾਲ ਇਹ ਪਹਿਲਾਂ ਵੀ ਗੱਲ-ਗੁੱਲ ਕਰਦਾ ਰਹਿੰਦਾ ਸੀ, ਜੋ ਕਹਾਣੀ ਸਾਹਮਣੇ ਆ ਰਹੀ ਹੈ। ਕੀ ਹੋਇਆ, ਉਹਨੇ ਆਧਾਰ ਕਾਰਡ ਭੇਜਤਾ ਤੇ ਉਹ ਆਧਾਰ ਕਾਰਡ ਨੂੰ ਕਢਵਾ ਕੇ ਤੇ ਉੱਥੇ ਜਿੱਥੇ ਪੁਲਿਸ ਦੇ ਰਹੀ ਸੀ, ਆਪ ਵੀ ਪੁਲਿਸ ਵਾਲਾ ਸੀਗਾ, ਤੇ ਉੱਥੇ ਚਲਾ ਗਿਆ। ਤੇ ਉੱਥੇ ਫਿਰ ਉਹ ਆਧਾਰ ਕਾਰਡ ਜਿਹਾ ਦਿਖਾ ਦਖੂ ਕੇ ਤੇ ਲੈ ਗਿਆ ਵੀ ਉਹ ਟਰਾਲੀ ਲੈ ਗਿਆ। ਉਸ ਤੋਂ ਬਾਅਦ ਜਦੋਂ ਜਿਨ੍ਹਾਂ ਦੀ ਟਰਾਲੀ ਸੀ, ਜਦੋਂ ਉਹ ਉੱਥੇ ਆਏ, ਟਰਾਲੀ ਲੱਭੇ ਨਾ। ਉਹ ਕਹਿਣ ਜੀ ਚੋਰੀ ਹੋ ਗਈ ਆ, ਪੁਲਿਸ ਮੰਨੇ ਨਾ। ਆਖਰ ਫਿਰ ਪੁਲਿਸ ਉੱਥੇ ਦੋ ਕੰਮ ਕਰਦੀ ਸੀ, ਇੱਕ ਆਧਾਰ ਕਾਰਡ ਲੈਂਦੀ ਸੀ, ਇੱਕ ਜਿਹੜਾ ਟਰਾਲੀ ਲੈਣ ਆਇਆ ਉਹਨੂੰ ਟਰਾਲੀ ਟਰੈਕਟਰ ਦੇ ਕੋਲ ਖੜਾ ਕੇ ਉਹਦੀ ਫੋਟੋ ਲੈਂਦੇ ਸੀਗੇ। ਜਦੋਂ ਸਾਰੀਆਂ ਟਰੈਕਟਰ ਟਰਾਲੀਆਂ ਦੀਆਂ ਫੋਟੋਆਂ ਵਿਖਾਈਆਂ ਤੇ ਜਿਹੜੇ ਲੈ ਗਏ ਆ ਉਹ ਵਿਖਾਏ, ਤਾਂ ਉਹ ਬੰਦਿਆਂ ਨੇ ਪਛਾਣ ਲਿਆ ਵੀ ਸਾਡਾ ਟਰੈਕਟਰ ਟਰਾਲੀ ਤਾਂ ਆਹ ਫੋਟੋ ਦੇ ਵਿੱਚ, ਤੇ ਆਹ ਕਿਹੜਾ ਬੰਦਾ ਜਿਹੜਾ ਲੈਣ ਆਇਆ ਇਹਨੂੰ। ਤੇ ਫਿਰ ਜਿਹੜਾ ਉਹ ਆਧਾਰ ਕਾਰਡ ਦੇ ਕੇ ਗਿਆ ਸੀ, ਉਹ ਬੰਦੇ ਤੱਕ ਪਹੁੰਚ ਹੋਈ। ਉਹ ਬੰਦਾ ਕਹਿੰਦਾ ਜੀ ਮੈਨੂੰ ਤਾਂ ਨਹੀਂ ਪਤਾ, ਮੇਰਾ ਤਾਂ ਆਧਾਰ ਕਾਰਡ ਫਲਾਣਾ ਪੁਲਿਸ ਵਾਲਾ ਉਹਨੇ ਮੰਗਾਇਆ ਸੀ।
ਫੇਰ ਭਾਈ ਉਹ ਜਦੋਂ ਪੁਲਿਸ ਵਾਲੇ ਨੂੰ ਪੁੱਛਿਆ, ਉਹਨੇ ਉਲਟਾ ਉਹਦੇ ਸਿਰ ਹੀ ਪਾਤੀ ਗੱਲ। ਕਹਿੰਦਾ ਜੀ ਇਹਨੇ ਮੈਨੂੰ ਆਧਾਰ ਕਾਰਡ ਭੇਜਿਆ, ਕਹਿੰਦਾ ਮੇਰਾ ਉੱਥੇ ਟਰੈਕਟਰ ਟਰਾਲੀ ਖੜਾ, ਮੈਨੂੰ ਲਿਆ ਦਿਓ, ਤੇ ਮੈਂ ਫਿਰ ਲਿਜਾਤਾ। ਤੇ ਫਿਰ ਉਹ ਪੁਲਿਸ ਵਾਲਾ ਆਪ ਹੀ ਆਪਦੇ ਕੋਲੋਂ ਟਰੈਕਟਰ ਟਰਾਲੀ ਉੱਥੇ ਲੈ ਆਇਆ। ਜਦੋਂ ਜ਼ਿਆਦੀ ਸਖਤੀ ਹੋਈ, ਮਸਲਾ ਉੱਠ ਪਿਆ, ਭਖ ਗਿਆ, ਉਦੋਂ ਲੈ ਕੇ ਆਇਆ। ਤੇ ਫਿਰ ਸਾਰੀ ਕਹਾਣੀ ਪੁਲਿਸ ਵੀ ਜਿਹੜੀ ਆ ਉਹ ਦੂਜੇ ਪਾਸੇ ਪਾ ਰਹੀ ਸੀ ਜਿਹਦਾ ਆਧਾਰ ਕਾਰਡ ਹੈ। ਫਿਰ ਜਦੋਂ ਰੌਲਾ ਪੈ ਗਿਆ, ਜਦੋਂ ਕਿਸੇ ਪਾਸੇ ਕੋਈ ਜ਼ੋਰ ਨਹੀਂ ਚੱਲਿਆ, ਸਾਰਾ ਕੁਝ ਪੁਖਤਾ ਹੀ ਹੋਣ ਲੱਗ ਗਿਆ, ਉਦੋਂ ਜਾ ਕੇ ਪੁਲਿਸ ਨੇ ਫਿਰ ਆਪਣੇ ਹੀ ਪੁਲਿਸ ਵਾਲੇ ਤੇ ਪਰਚਾ ਦਰਜ ਕਰ ਲਿਆ। FIR ਹੋ ਗਈ ਆ ਚੋਰੀ ਦੀ। ਹੁਣ ਦੱਸੋ ਕਿਸਾਨ ਸੱਚੇ ਚੀਕਦੇ ਕਿ ਝੂਠੇ? ਅੱਛਾ, ਇਹ ਤਾਂ ਇੱਕ ਆ, ਕਿੰਨੇ ਅਜੇ ਵੀ ਚੀਕੀ ਜਾਂਦੇ ਨੇ ਵੀ ਸਾਡਾ ਸਮਾਨ ਚੋਰੀ ਹੋਇਆ। ਕਿਸਾਨਾਂ ਦਾ ਉੱਥੇ ਪੂਰਾ ਪਿੰਡ ਵਸਿਆ ਹੋਇਆ ਸੀ ਇੱਕ ਸਾਲ ਤੋਂ, ਸਾਰੀਆਂ ਘਰੇਲੂ ਵਰਤੋਂ ਦੀਆਂ ਚੀਜ਼ਾਂ ਸੀ ਉੱਥੇ ਉਹਨਾਂ ਕੋਲ। ਵੇਖੋ, ਜਿੱਥੇ ਬੰਦੇ ਨੇ ਵਸਣਾ ਰਹਿਣਾ ਪਰਿਵਾਰ ਵਾਂਗ, ਮੋਰਚਾ ਉੱਥੇ ਜੰਮਿਆ ਹੋਇਆ ਸੀ, ਉੱਥੇ ਉਹਨਾਂ ਕੋਲ ਸਭ ਕੁਝ ਸੀ। ਤੇ ਉਹ ਕਹਿੰਦੇ ਨੇ ਵੀ ਪੁਲਿਸ ਵਾਲੇ ਆਪਣੀਆਂ ਗੱਡੀਆਂ 'ਚ ਭਰ ਭਰ ਕੇ ਵੀ ਸਮਾਨ ਲੈ ਕੇ ਗਏ ਨੇ। ਆਹ ਦੋਸ਼ ਵੀ ਕਿਸਾਨ ਲਾ ਰਹੇ ਨੇ। ਤੇ ਹੁਣ ਜਦੋਂ ਇੱਕ ਪੁਲਿਸ ਵਾਲੇ ਤੇ ਪਰਚਾ ਦਰਜ ਕਰਨਾ ਪੈ ਗਿਆ, ਤਾਂ ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਨੂੰ ਸੀਰੀਅਸ ਲੈਣਾ ਚਾਹੀਦਾ ਇਸ ਮਾਮਲੇ ਨੂੰ, ਤੇ ਪੂਰੀ ਬਰੀਕੀ ਨਾਲ ਕਿਸਾਨਾਂ ਦੀ ਸ਼ਿਕਾਇਤ ਤੇ ਛਾਣਬੀਣ ਕਰਨੀ ਚਾਹੀਦੀ ਆ। ਵੇਖੋ, ਐਵੇਂ ਝੂਠ ਥੋੜ੍ਹਾ ਮਾਰੀ। ਵੇਖੋ, ਜਿਹੜੇ ਅੰਦੋਲਨ 'ਚ ਬੈਠੇ ਸੀ ਯਾਰ, ਇਹ ਖੇਤਾਂ ਵਾਲੇ ਐਡੇ ਵੀ ਨਹੀਂ, ਮਤਲਬ ਕਿ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਦੋਸ਼ ਝੂਠੇ ਲਾ ਦੇਣਗੇ ਵੀ ਸਾਡੀਆਂ ਚੋਰੀ। ਇਹਨਾਂ ਦੇ ਤਾਂ ਦਿਲ ਐਡੇ ਵੱਡੇ ਨੇ, ਅੱਜ ਤੱਕ ਸਦੀਆਂ ਤੋਂ ਇਹਨਾਂ ਦੀ ਕਿਰਤ ਮਿਹਨਤ ਲੁੱਟੀ ਗਈ। ਵੱਡੇ ਵੱਡੇ ਸ਼ਾਹ, ਵੱਡੇ ਵੱਡੇ ਵਪਾਰੀ, ਵੱਡੇ ਵੱਡੇ ਸਰਕਾਰੀ ਕਾਰਪੋਰੇਟ, ਉਹ ਲੁੱਟ ਕੇ ਲੈ ਗਏ ਇਹਨਾਂ ਨੂੰ। ਇਹਨਾਂ ਦੇ ਐਡੇ ਵੱਡੇ ਜਿਗਰੇ ਨੇ, ਇਹਨਾਂ ਨੇ ਸਭ ਕੁਝ ਝੱਲਿਆ, ਸਭ ਕੁਝ ਝੱਲਿਆ, ਤੇ ਇਹ ਐਦਾਂ ਥੋੜਾ ਕਰਨਗੇ। ਇਹਨਾਂ ਨੂੰ ਤਾਂ ਡੋਬਾ ਪੈ ਜੇ, ਸੋਕਾ ਪੈ ਜੇ, ਪੈਂਦੇ ਰਹਿੰਦੇ ਨੇ, ਇਹ ਝੱਲਦੇ ਨੇ ਵਿਚਾਰੇ। ਤਾਂ ਇਹ ਕੋਈ ਆਪਦੇ ਬਿਸਤਰੇ ਚੋਰੀ ਹੋਣ ਦੀ, ਸਿਲੰਡਰ ਜਾਂ ਫਰਿੱਜ ਜਾਂ ਏਸੀ ਚੋਰੀ ਹੋਣ ਦੀਆਂ ਗੱਲਾਂ ਝੂਠੀਆਂ ਥੋੜਾ ਕਹਿ ਰਹੇ ਨੇ। ਬਿਲਕੁਲ ਇਹ ਝੂਠੀਆਂ ਨਹੀਂ ਕਹਿੰਦੇ, ਸੱਚ ਕਹਿ ਰਹੇ ਨੇ। ਤਾਂ ਸਰਕਾਰ ਨੂੰ ਬਰੀਕੀ ਨਾਲ ਜਾਂਚ ਕਰਨੀ ਚਾਹੀਦੀ। ਹੁਣ ਸਾਬਤ ਤਾਂ ਹੋ ਗਿਆ ਵੀ ਪੁਲਿਸ ਵਾਲੇ ਨੇ ਟਰਾਲੀ ਚੋਰੀ ਕੀਤੀ ਆ, ਇੱਕ ਪੁਲਿਸ ਵਾਲੇ ਤੋਂ ਤਾਂ ਨਿਕਲ ਆਈ, ਤਾਂ ਬਾਕੀ ਸਾਰੀ ਜਾਂਚ ਬਰੀਕੀ ਨਾਲ ਹੋਣੀ ਚਾਹੀਦੀ ਆ। ਤੇ ਜਿਹੜੇ ਉੱਥੇ ਪੁਲਿਸ ਵਾਲਿਆਂ ਦੇ ਪਹਿਰੇ ਚੋਂ ਇਹ ਪੁਲਿਸ ਵਾਲਾ ਟਰਾਲੀ ਲੈ ਕੇ ਗਿਆ, ਜਾਂਚ ਉਹਨਾਂ ਦੀ ਵੀ ਹੋਣੀ ਚਾਹੀਦੀ ਆ। ਐਂ ਕਿਵੇਂ ਉਹਨਾਂ ਨੇ ਟਰਾਲੀ ਦੇਤੀ? ਵੇਖੋ, ਅਸੀਂ ਤਾਂ ਹੁਣ ਤੱਕ ਇਹ ਸੁਣਿਆ ਸੀ ਵੀ ਸਮਾਨ ਉਹਨੂੰ ਦੇਣਾ ਜਿਹੜਾ ਆਪ ਵੀ ਆਏਗਾ, ਨਾਲ ਪਛਾਣ ਪੱਤਰ ਵੀ ਲਿਆਏਗਾ, ਨਾਲ ਪਿੰਡ ਦੀ ਪੰਚਾਇਤ ਤੇ ਮੋਤਬਰ ਬੰਦੇ ਪਛਾਣ ਲਈ ਵੀ ਲੈ ਕੇ ਆਏਗਾ, ਤੇ ਫਿਰ ਪੂਰੀ ਤਸੱਲੀ ਕਰਕੇ ਦਿੱਤੀ ਜਾਏਗੀ ਚੀਜ਼। ਆਹ ਸੁਣਿਆ ਸੀ। ਤਾਂ ਜਿਹੜੇ ਉੱਥੇ ਪੁਲਿਸ ਵਾਲਾ ਜਾਂ SHO ਜਿਹੜਾ ਉੱਥੇ ਡਿਊਟੀ ਤੇ ਇੰਚਾਰਜ ਸੀ, ਉਹਨਾਂ ਨੇ ਕੀ ਵੇਖ ਕੇ ਇਕੱਲੇ ਬੰਦੇ ਨੂੰ ਟਰਾਲੀ ਦੇਤੀ ਵੀ ਜਿਹੜਾ ਇਕੱਲਾ ਪੁਲਿਸ ਵਾਲਾ ਆਇਆ? ਅੱਛਾ, ਫਿਰ ਉਹਨਾਂ ਨੂੰ ਪਛਾਣ ਨਹੀਂ ਆਈ ਵੀ ਇਹ ਤਾਂ ਸਾਡਾ ਪੁਲਿਸ ਵਾਲਾ? ਵੇਖੋ, ਇੱਕ ਜ਼ਿਲ੍ਹੇ ਦੇ ਵਿੱਚ ਜਿਹੜੇ ਪੁਲਿਸ ਵਾਲੇ ਹੁੰਦੇ ਨੇ, ਉਹ ਲਗਭਗ ਸਾਰੇ ਇੱਕ ਦੂਜੇ ਨੂੰ ਜਾਣਦੇ ਪਛਾਣਦੇ। ਇੰਨੀ ਕਿਹੜਾ ਲੱਖਾਂ ਦੀ ਤਾਦਾਦ 'ਚ ਪੁਲਿਸ ਤੁਰੀ ਫਿਰਦੀ ਆ? ਇੱਕ ਜ਼ਿਲ੍ਹੇ 'ਚ ਪੁਲਿਸ ਕਿੰਨੀ ਕੁ ਹੁੰਦੀ ਆ? ਪਿੰਡ ਕੁ ਜਿੰਨੀ ਪੁਲਿਸ ਹੁੰਦੀ ਆ ਇੱਕ ਪਿੰਡ, ਜਿੰਨੀ ਇੱਕ ਪਿੰਡ ਦੀ ਆਬਾਦੀ ਆ, ਉਦੋਂ ਵੀ ਘੱਟ ਹੁੰਦੀ ਆ, ਛੋਟੇ ਪਿੰਡਾਂ ਜਿੰਨੀ। ਤਾਂ ਵੱਡੇ ਪਿੰਡਾਂ ਦੇ ਵਿੱਚ ਵੀ ਸਾਰਾ ਪਿੰਡ ਜਾਣਦਾ ਹੁੰਦਾ ਵੀ ਆਹ ਬੰਦਾ ਸਾਡੇ ਪਿੰਡ ਦਾ ਤੇ ਆਹ ਨਹੀਂ। ਇਸੇ ਤਰ੍ਹਾਂ ਉਹ ਪੁਲਿਸ ਵਾਲੇ ਨੂੰ ਪਛਾਣਿਆ ਕਿਉਂ ਨਹੀਂ ਗਿਆ ਜਿਹੜਾ ਇਦਾਂ ਲੈ ਗਿਆ ਟਰਾਲੀ? ਕਿੱਥੇ ਮਿਲੀ ਭੁਗਤ, ਕਿਵੇਂ ਮਿਲੀ ਭੁਗਤ ਹੋਈ ਆ, ਇਹਦੀ ਜਾਂਚ ਹੋਣੀ ਚਾਹੀਦੀ ਆ, ਪਰ ਹੋਣੀ ਨਹੀਂ। ਕਿਉਂ? ਪੁਲਿਸ ਨੇ ਹੁਣ ਆਪਦੀ ਇੱਜ਼ਤ ਬਚਾਉਣ ਲੱਗ ਜਾਣਾ, ਜਿਵੇਂ ਕਰਨਲ ਬਾਠ ਦੇ ਮਾਮਲੇ 'ਚ ਹੋਇਆ। ਅੱਜ ਹੁਣ ਹਾਈ ਕੋਰਟ ਨੇ ਜਿਵੇਂ ਅੱਜ ਵੀ ਖਿੱਚਿਆ ਕਰਨਲ ਬਾਠ ਦੇ ਮਾਮਲੇ 'ਚ ਪੰਜਾਬ ਪੁਲਿਸ ਨੂੰ, ਅੱਜ ਤੱਕ ਪੰਜਾਬ ਪੁਲਿਸ ਬਚਾਉਣ ਦੀਆਂ ਕੋਸ਼ਿਸ਼ਾਂ 'ਚ ਲੱਗੀ ਹੋਈ ਹੈ। ਅੱਜ ਹਾਈ ਕੋਰਟ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਪੁਲਿਸ ਦੇ ਉੱਪਰ, ਉਹ ਪੂਰਾ ਸੱਚ ਨੰਗਾ ਕਰ ਦਿੰਦੇ ਨੇ। ਹਾਈ ਕੋਰਟ ਨੇ ਅੱਜ ਕਿਹਾ, ਪਹਿਲਾਂ ਉਹ 2 ਦਿਨ ਪਹਿਲਾਂ ਜਦੋਂ ਹਾਈ ਕੋਰਟ 'ਚ ਸੁਣਵਾਈ ਹੋਈ ਕਰਨਲ ਬਾਠ ਦੇ ਕੁੱਟਮਾਰ ਮਾਮਲੇ ਦੀ, ਉਦੋਂ ਹਾਈ ਕੋਰਟ ਨੇ ਕਿਹਾ ਸੀ ਵੀ ਪਹਿਲਾਂ ਇਹ ਦੱਸੋ, ਜੇ ਤੁਹਾਡੇ ਪੁਲਿਸ ਵਾਲੇ ਸੱਚੇ ਨੇ ਤੇ ਉਹ ਫਿਰ ਕੁੱਟਮਾਰ ਵਾਲੀ ਥਾਂ ਤੋਂ ਭੱਜੇ ਕਿਉਂ? ਦੂਜਾ ਸਵਾਲ ਉਸ ਦਿਨ ਉਹਨਾਂ ਨੇ ਇਹ ਪੁੱਛਿਆ ਸੀ ਹਾਈ ਕੋਰਟ ਨੇ ਵੀ ਤੁਰੰਤ FIR ਪਰਚਾ ਦਰਜ ਕਿਉਂ ਨਹੀਂ ਕੀਤਾ ਗਿਆ, ਕਈ ਟਾਈਮ ਬਾਅਦ ਕਿਉਂ ਕੀਤਾ ਗਿਆ? ਫਿਰ ਤੀਜਾ ਸਵਾਲ ਇਹ ਪੁੱਛਿਆ ਸੀ ਵੀ ਜਦੋਂ ਦਰਜ ਕੀਤਾ ਉਦੋਂ ਬਾਏ ਨੇਮ ਜਿਨ੍ਹਾਂ ਨੇ ਇਹ ਵਾਰਦਾਤ ਕੀਤੀ, ਉਹਨਾਂ ਦੇ ਨਾਂ ਕਿਉਂ ਨਹੀਂ ਪਾਏ ਗਏ ਪਰਚੇ 'ਚ? ਅਗਲਾ ਸਵਾਲ ਪੁੱਛਿਆ ਸੀ ਵੀ ਜਿਹੜੇ ਸ਼ਿਕਾਇਤ ਕਰਤਾ ਹੈ ਉਹ ਕਰਨਲ ਦਾ ਪਰਿਵਾਰ ਹੈ, ਤੇ ਤੁਸੀਂ ਸ਼ਿਕਾਇਤ ਕਰਤਾ ਕਿਸੇ ਢਾਬੇ ਵਾਲੇ ਨੂੰ ਕਿਉਂ ਬਣਾ ਰਹੇ ਹੋ? ਇਹ ਵੀ ਪੁੱਛਿਆ ਗਿਆ ਸੀ ਵੀ ਤੁਸੀਂ ਇਹ ਦੱਸੋ, ਇਹ ਸਾਰੇ ਕੁਛ ਦੇ ਵਿੱਚ ਜਿਹੜੇ ਸਸਪੈਂਡ ਕੀਤੇ ਆ ਤੁਸੀਂ ਪੁਲਿਸ ਵਾਲੇ, ਉਹਨਾਂ ਦੇ ਨਾਮ ਕਿਉਂ ਨਹੀਂ ਦੱਸ ਰਹੇ ਤੁਸੀਂ, ਨਸ਼ਰ ਕਿਉਂ ਨਹੀਂ ਕਰ ਰਹੇ ਨਾਮ? ਤਾਂ ਫਿਰ ਅੱਜ ਪੁਲਿਸ ਜਦੋਂ ਜਵਾਬ ਲੈ ਕੇ ਗਈ ਆ ਤੇ ਹਾਈ ਕੋਰਟ ਨੇ ਫਿਰ ਚੰਗੀ ਰੱਜ ਕੇ ਖਚਾਈ ਕੀਤੀ ਆ, ਝਾੜ ਝੰਬ ਕੀਤੀ ਆ ਪੁਲਿਸ ਨੂੰ। ਉਹਨਾਂ ਨੇ ਕਿਹਾ ਹਾਈ ਕੋਰਟ ਨੇ ਵੀ ਆਹ ਕੀ ਆ, ਤੁਸੀਂ ਇਹ ਕੀ ਜਵਾਬ ਲੈ ਕੇ ਆਏ ਹੋ? ਇਹ ਜਵਾਬ ਲੈ ਕੇ ਗਈ ਪੁਲਿਸ ਵੀ ਵੇਖੋ, ਅਸੀਂ ਲੇਟ FIR ਇਸ ਕਰਕੇ ਕੀਤੀ ਹੈ ਕਿਉਂਕਿ ਕਿਸਾਨ ਅੰਦੋਲਨ ਚੱਲ ਰਿਹਾ ਸੀ ਤਾਂ ਕਰਕੇ। ਹਾਈ ਕੋਰਟ ਕਹਿੰਦੀ ਵੀ ਇਹ ਕੀ ਗੱਲ ਆ? ਹਾਈ ਕੋਰਟ ਹੈਰਾਨ ਹੋਈ ਆ। ਜੱਜ ਸਾਹਿਬ ਉਹ ਕਹਿੰਦੇ ਕਿ ਕਿਸਾਨ ਅੰਦੋਲਨ ਜੇ ਚੱਲ ਰਿਹਾ ਸੀ ਤਾਂ ਫਿਰ ਇਹਦਾ ਮਤਲਬ ਤੁਸੀਂ ਕਿੰਨੀਆਂ ਕੁ FIR ਜਿਹੜੀਆਂ ਨੇ, ਪਰਚੇ ਆ, ਉਹ ਲੇਟ ਕੀਤੇ, ਤੇ ਜੇ ਬਾਕੀ ਉਸ ਦਿਨ ਕੁਝ ਪਰਚੇ ਹੋਏ ਤੇ ਆਹ ਵੱਡੀ ਘਟਨਾ ਦਾ ਪਰਚਾ ਕਿਉਂ ਨਹੀਂ ਕੀਤਾ ਤੁਸੀਂ? ਹੁਣ ਇੱਥੇ ਪੰਜਾਬ ਪੁਲਿਸ ਹਾਈ ਕੋਰਟ 'ਚ ਕਸੂਤੀ ਫਸ ਗਈ। ਹਾਈ ਕੋਰਟ ਨੇ ਕਿਹਾ ਸਾਨੂੰ ਰਿਕਾਰਡ ਲਿਆ ਕੇ ਦਿਖਾਓ, ਉਸ ਦਿਨ ਕਿੰਨੇ ਪਰਚੇ ਹੋਰ ਦਰਜ ਕੀਤੇ ਆ। ਹਾਂ, ਹੁਣ ਕੀ ਕਰੇਗੀ ਪੁਲਿਸ? ਹੁਣ ਕਰਨਲ ਦੀ ਕੁੱਟਮਾਰ ਦੀ ਘਟਨਾ 13 ਤਰੀਕ ਦੀ ਆ ਤੇ ਜਿਹੜਾ ਸ਼ੰਭੂ ਖਨੌਰੀ ਮੋਰਚੇ ਤੋਂ ਪੁਲਿਸ ਨੇ ਹੂੰਝਿਆ ਸਭ ਕੁਝ, ਉਹ 19 ਤਰੀਕ ਦੀ ਆ। ਹੈਂ, ਤੇ 14, 15, 16, 17 ਤੇ 18 ਤੱਕ ਪੁਲਿਸ ਕੀ ਕਰਦੀ ਰਹੀ ਵੀ? ਕਿਸਾਨਾਂ ਨੂੰ ਤਾਂ ਪੁਲਿਸ ਨੇ 19 ਤਰੀਕ ਨੂੰ ਫੜਿਆ ਨਾ, ਜਦੋਂ ਮੀਟਿੰਗ ਲਈ ਬੁਲਾਇਆ ਸੀ ਚੰਡੀਗੜ੍ਹ, ਉਸੇ ਦਿਨ ਹੀ ਸ਼ਾਮ ਨੂੰ ਸ਼ੰਭੂ ਖਨੌਰੀ ਮੋਰਚਾ ਖਾਲੀ ਕਰਾਇਆ। ਹੁਣ ਇੱਥੇ ਪੁਲਿਸ ਫਸ ਗਈ ਕਸੂਤੀ। ਹੁਣ ਹਾਈ ਕੋਰਟ ਨੇ ਇਹ ਵੀ ਕਿਹਾ ਵੀ ਜਦੋਂ ਪੁਲਿਸ ਵਾਲਿਆਂ ਤੇ ਪਰਚਾ ਤੁਸੀਂ ਦਰਜ ਕਰ ਲਿਆ, ਸੰਗੀਨ ਵੱਡੀਆਂ ਧਾਰਾ ਵੀ ਲੱਗ ਗਈਆਂ, ਫਿਰ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਰਹੇ? ਇਹ ਹਾਈ ਕੋਰਟ ਨੇ ਪੁੱਛਿਆ। ਹੁਣ ਪੁਲਿਸ ਇਹਦਾ ਕੀ ਜਵਾਬ ਦੇਵੇ? ਹੈ ਨਹੀਂ ਕੋਈ ਜਵਾਬ। ਹੁਣ ਹਾਈ ਕੋਰਟ ਨੇ 2 ਅਪ੍ਰੈਲ ਤੱਕ ਪੁਲਿਸ ਨੂੰ ਦਿੱਤਾ ਟਾਈਮ ਤੇ 2 ਅਪ੍ਰੈਲ ਨੂੰ ਦੁਬਾਰਾ ਤਰੀਕ ਪਾਈ ਆ। ਹੁਣ 2 ਅਪ੍ਰੈਲ ਨੂੰ ਪਤਾ ਲੱਗੂ ਕਿ ਕੀ ਭਾਲ ਤੁਲਦੀ ਆ ਤੇ ਕੀ ਨਿਬੜਦੀ ਆ। ਵੇਖੋ, ਇਹ ਤਾਂ ਇੱਕ ਮਾਮਲੇ 'ਚ ਹੋਇਆ, ਬਾਕੀ ਜੇਕਰ ਉਹ ਕਰਨਲ ਸਾਹਿਬ ਨਾ ਹੁੰਦੇ, ਵੱਡੇ ਅਫਸਰ ਨਾ ਹੁੰਦੇ, ਮਾਤੜ ਆਮ ਬੰਦਾ ਹੁੰਦਾ, ਬਾਂਹ ਉਹਦੀ ਇੱਕ ਤੋੜੀ ਆ ਨਾ, ਦੋਵੇਂ ਲੱਤਾਂ ਦੋਵੇਂ ਬਾਹਾਂ ਵੀ ਤੋੜੀਆਂ ਹੁੰਦੀਆਂ, ਲੋਕ ਫਿਰ ਵੀ ਕਹਿੰਦੇ ਆ ਕੱਖ ਨਹੀਂ ਸੀ ਬੰਨਣਾ। ਪਹਿਲੀ ਗੱਲ, ਪੁਲਿਸ ਵਾਲਿਆਂ ਨੇ ਮੰਨਣਾ ਹੀ ਨਹੀਂ ਸੀ। ਦੂਜੀ ਗੱਲ, ਉਹਨੂੰ ਹੀ ਗੁਨਾਹਗਾਰ ਬਣਾ ਕੇ ਰੱਖ ਦੇਣਾ ਸੀ, ਸਗੋਂ ਪਰਚਾ ਉਸ ਬੰਦੇ ਤੇ ਦਰਜ ਹੋ ਜਾਣਾ ਸੀ। ਕਿਹੜੇ ਤੇ? ਜਿਹਨੂੰ ਕੁੱਟਿਆ, ਉਸੇ ਤੇ ਹੀ ਪਰਚਾ ਦਰਜ ਹੋ ਜਾਣਾ ਸੀ। ਕਿਉਂ? ਇਹ ਕਹਿ ਕੇ ਵੀ ਇਹ ਪੁਲਿਸ ਦੇ ਗਲ ਪੈ ਗਿਆ ਜੀ, ਇਹਨੇ ਪੁਲਿਸ ਦੇ ਉੱਪਰ ਹਮਲਾ ਕੀਤਾ ਜੀ, ਇਹਨੇ ਆ ਕੇ ਬਾਹਾਂ ਤੋੜਨ ਤੋਂ ਬਾਅਦ ਵੀ ਪਰਚਾ ਉਸੇ ਤੇ ਦਰਜ ਹੋ ਜਾਣਾ ਸੀ। ਤੁਹਾਡਾ ਕੀ ਕਹਿਣਾ? ਤੁਹਾਨੂੰ ਕੀ ਲੱਗਦਾ? ਹੁਣ ਆਹ ਜਿਹੜਾ ਟਰਾਲੀ ਚੋਰੀ ਵਾਲੇ ਮਾਮਲੇ ਦੇ ਵਿੱਚ ਸਾਰਾ ਹੀਜ ਪਿਆਜ ਨੰਗਾ ਹੋ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਹੈ। ਇਹ ਸ਼ਰਮਨਾਕ ਹਰਕਤ ਹੈ। ਇਸ ਤਰ੍ਹਾਂ ਚੋਰੀ ਕਰਨੀ ਇਹ ਬਹੁਤ ਹੀ ਮਾੜੀ ਗੱਲ ਹੈ। ਪੰਜਾਬ ਪੁਲਿਸ ਨੂੰ, ਪੰਜਾਬ ਪੁਲਿਸ ਦੇ ਅਫਸਰਾਂ ਨੂੰ, ਸਰਕਾਰ ਨੂੰ ਇਹਨੂੰ ਸੀਰੀਅਸ ਲੈਣਾ ਚਾਹੀਦਾ ਹੈ। ਜੇਕਰ ਸੀਰੀਅਸ ਨਾ ਲਿਆ ਤਾਂ ਪੰਜਾਬ ਪੁਲਿਸ 'ਚ ਇਹ ਰਿਵਾਜ ਵੱਧ ਸਕਦਾ ਹੈ। ਪਹਿਲਾਂ ਵੀ ਲੋਕ ਪੁਲਿਸ ਦੀ ਕੋਈ ਬਹੁਤੀ ਜ਼ਿਆਦਾ ਰਿਸਪੈਕਟ ਕਰਦੇ ਨਹੀਂ, ਤੇ ਆ ਟਰਾਲੀ ਚੋਰੀ ਵਾਲੇ ਮਾਮਲੇ ਤੇ ਚਾਹੇ ਤੁਸੀਂ ਪਰਚਾ ਦਰਜ ਕਰ ਹੀ ਲਿਆ, ਪਰ ਜਿਹੜਾ ਨਕਸ਼ਾ ਪੁਲਿਸ ਦਾ ਬਣ ਰਿਹਾ ਇਹ ਬਹੁਤ ਗਲਤ ਬਣ ਰਿਹਾ। ਇਹਦੇ ਤੇ ਸਭ ਤੋਂ ਵੱਧ ਗੁੱਸਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੇ ਅਫਸਰਾਂ ਨੂੰ ਆਉਣਾ ਚਾਹੀਦਾ।
ਜਿਹੜੇ ਇਹੋ ਜਿਹੇ ਪੁਲਿਸ ਦੇ ਵਿੱਚ ਫਿਰਦੇ ਨੇ ਤੇ ਸਾਰੀ ਪੁਲਿਸ ਦਾ ਨਾਂ ਉਹ ਬੱਦੂ ਕਰ ਰਹੇ ਨੇ। ਤਾਂ ਇਸ ਕਰਕੇ ਪੁਲਿਸ ਨੂੰ, ਸਾਰੀ ਪੁਲਿਸ ਨੂੰ ਚਾਹੀਦਾ ਕਿ ਕਹਿਣ ਵੀ ਇਹੋ ਜਿਹੇ ਪਛਾਣ ਕਰੋ ਤੇ ਜਿਹੜੇ ਵਿੱਚ ਚੰਗੇ ਬੰਦੇ ਹੈਗੇ ਆ, ਸਾਡੇ ਹੀ ਸਮਾਜ ਚੋਂ ਸਾਡੇ ਹੀ ਭੈਣਾਂ ਭਰਾ ਭਰਤੀ ਹੋਏ ਨੇ ਨਾ, ਉਹ ਸਾਰੇ ਨਾ ਬਦਨਾਮ ਹੋਣ। ਤੁਹਾਡਾ ਕੀ ਕਹਿਣਾ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।